ਸਰਬਜੀਤ।
ਅ, ਤੁਹਾਡੇ ਕੀ ਲੱਗਦੇ?
ਮੇਰੇ ਬ੍ਰਦਰ।
ਕੀ ਗੱਲਬਾਤ ਹੋਈ?
ਕੁਛ ਨਹੀਂ ਭਈਆ, ਕੱਲ੍ਹ ਇਹ ਗੁਜਰਾਤ ਤੋਂ ਆਏ ਆ। ਇਹਨਾਂ ਨੇ ਮੈਨੂੰ ਫੋਨ ਕੀਤਾ ਕਿ ਦੀਦੀ, ਮੈਨੂੰ ਆਣ ਕੇ ਨਾ ਚੱਕੀ ਬੈਂਕ ਤੋਂ ਲੈ ਜਾ। ਮੈਂ ਜਾ ਕੇ ਉੱਥੋਂ ਢਾਈ ਵਜੇ ਚੱਕੀ ਬੈਂਕ ਤੋਂ ਲਿਆ ਇਹਨੂੰ। ਚੱਕੀ ਬੈਂਕ ਤੋਂ ਲੈ ਕੇ ਆਈ ਘਰ, ਚੱਕ ਲੜੀ ਮੇਰੇ ਕੋਲ ਆਇਆ। ਉੱਥੋਂ ਇਹਨੇ ਮੇਰੇ ਬੇਟੇ ਨੂੰ ਨਾਲ ਲਿਆ, ਸਕੂਟੀ ਤੇ ਦੋਨੇ ਮਾਮਾ ਭਣੇਵਾਂ ਆ ਗਿਆ। ਅਸੀਂ ਮਾਵਾਂ ਧੀਆਂ ਦੋਨੋਂ ਬੱਸ 'ਚ ਆ ਗਈਆਂ। ਆਏ ਆ ਖੋਜ ਕੇ ਬਮਿਆਲ ਆਣ ਕੇ ਇਹਨੂੰ ਮੈਂ ਸੱਤ ਵੱਜ ਕੇ ਦੋ ਮਿੰਟ ਤੇ ਇਹਨੂੰ ਫੋਨ ਕੀਤਾ। ਮੈਂ ਕਿਹਾ, ਚੰਨੇ, ਮੈਂ ਬਮਿਆਲ ਉਤਰ ਗਈ ਹਾਂ, ਮੈਨੂੰ ਲੈ ਜਾ। ਕਹਿੰਦਾ, ਦੀਦੀ, ਮੈਂ ਆਇਆ। ਇਹ ਨਹੀਂ ਆਇਆ। ਮੈਂ ਫੋਨ ਕਰੀ ਗਈ, ਫੋਨ ਇਹਦਾ ਬੰਦ ਹੀ ਬੰਦ ਬਸ। ਉਸ ਤੋਂ ਬਾਅਦ ਨਾ ਇਹਦਾ ਪਤਾ ਲੱਗਾ ਕਿੱਧਰ ਗਿਆ, ਕਿੱਧਰ ਨਹੀਂ।
ਕਿੰਨੇ ਵਜੇ ਦੀ ਗੱਲਬਾਤ ਹੋਈ ਹੈ?
ਇਹ ਸੱਤ ਵੱਜ ਕੇ ਦੋ ਮਿੰਟ ਤੇ ਮੈਂ ਇਹਨੂੰ ਫੋਨ ਕੀਤਾ।
ਤੇ ਕੀ ਲੱਗਦਾ ਤੁਹਾਨੂੰ ਵੀ ਇਹਦੇ ਨਾਲ ਮਾਰਕੀਟ ਆਈ ਹੋਈ ਹੈ, ਲੁੱਟ ਖੋਹ ਹੋਈ ਹੈ ਜਾਂ ਕਿਸ ਤਰ੍ਹਾਂ ਦਾ ਤੁਸੀਂ ਦੇਖਦੇ?
ਜਿੱਦਾਂ ਦੀ ਹਾਲਾਤ ਦੇਖੇ ਅਸੀਂ, ਪੈਰਾਂ 'ਚ ਵੀ ਇਹਦੇ ਬਲੱਡ ਨਿਕਲਿਆ, ਹੱਥਾਂ 'ਚ ਵੀ, ਕੰਨ ਵਿੱਚ ਵਾਲੀ ਸੀ, ਸੋਨੇ ਦੀਆਂ ਨੱਤੀਆਂ ਪਾਈਆਂ ਸੀ ਨੇ, ਉਹ ਵੀ ਹੈਨੀ ਇਹਦੀਆਂ।
ਤੁਹਾਨੂੰ ਕਿਸੇ ਤੇ ਸ਼ੱਕ?
ਸ਼ੱਕ ਸਾਨੂੰ ਕਿ ਫੋਨ ਆਂਦਾ ਸੀ ਇਹਨੂੰ ਵਾਰ-ਵਾਰ, ਵਾਰ-ਵਾਰ ਇਹਨੂੰ ਫੋਨ ਆਂਦਾ ਸੀ। ਅਨਿਲ ਪਠਾਣੀ ਇਦਾਂ ਦਾ ਕੁਛ ਨਾਮ ਸੀ ਇਹਦੇ, ਡਾਇਲ ਹੁੰਦਾ ਸੀ। ਹੁਣ ਇਹਦਾ ਫੋਨ ਵੀ ਨਹੀਂ ਹੈਗਾ। ਸਾਨੂੰ ਫੋਨ ਵੀ ਚਾਹੀਦਾ। ਫੋਨ 'ਚੋਂ ਅਸੀਂ ਕਾਲਾਂ ਡਿਟੇਲਾਂ ਸਾਰਾ ਕੁਝ ਕਢਾਉਣਾ ਚਾਹੁੰਦੇ ਹਾਂ। ਫਿਰ ਸਾਨੂੰ ਪਤਾ ਲੱਗੇਗਾ ਵੀ ਕੌਣ ਮੁੰਡਾ ਸੀ, ਕਿਹਦੇ ਨਾਲ ਗਿਆ, ਕਿੱਦਾਂ ਹੋਇਆ।
ਤੁਹਾਡੇ ਵੱਲੋਂ ਪੁਲਿਸ ਕੰਪਲੇਂਟ ਕੀਤੀ, ਪੁਲਿਸ ਮੌਕੇ ਤੇ ਪਹੁੰਚੀ ਹੈ?
ਹਾਂਜੀ, ਪੁਲਿਸ ਆਈ ਹੈ ਇੱਥੇ।
ਕੀ ਕਾਰਵਾਈ ਚੱਲ ਰਹੀ ਪੁਲਿਸ?
ਪੁਲਿਸ ਕਰ ਰਹੀ ਹੈ ਆਪਣੀ ਕਾਰਵਾਈ।
ਤੁਸੀਂ ਕੀ ਇਨਸਾਫ ਦੀ ਮੰਗ?
ਇਨਸਾਫ ਚਾਹੁੰਦੇ ਹਾਂ ਕਿ ਪਤਾ ਲੱਗੇ ਕਿੰਨੇ ਕੀਤਾ, ਕਿੱਦਾਂ ਹੋਇਆ। ਸਾਨੂੰ ਇਨਸਾਫ ਚਾਹੀਦਾ ਸਾਡੇ ਭਰਾ ਦਾ।
ਕੁਲਵੰਤ ਸਿੰਘ ਸਰ।
ਕੀ ਗੱਲਬਾਤ ਹੋਈ ਹੈ?
ਗੱਲਬਾਤ ਹੋਈ ਸਰ, ਗੁਜਰਾਤ ਗਿਆ ਸੀ।
ਕਰਦੇ ਆ ਸਰ, ਕਰਦੇ ਆ।
ਗੁਜਰਾਤ ਗਿਆ, ਕੱਲ੍ਹ ਸ਼ਾਮੀ ਸਾਢੇ ਛੇ ਵਜੇ ਖੋਚਕ ਆਇਆ ਹੈ। ਉੱਥੋਂ ਖੋਚਕ ਦਾ ਮੁੰਡਾ ਕਾਲੂ ਪਠਾਣੀ ਕਰਕੇ ਨਾਂ ਉਹਦਾ, ਉੱਥੇ ਦਾਰੂ ਵੀ ਪੀਤੀ ਆ। ਮੇਰਾ ਦੋ- ਬੇਟਾ ਦੋਤਾ ਮੇਰਾ ਨਾਲ ਹੀ, ਕਹਿੰਦਾ ਦਾਰੂ ਪੀਤੀ ਪਹਿਲਾਂ, ਫਿਰ ਇਹ ਇੱਧਰ ਨੂੰ ਆਏ ਨੇ, ਫਿਰ ਇਹ ਇੱਧਰ ਨੂੰ ਆਏ ਨੇ ਪਲਾਹ ਸਾਈਡ ਨੂੰ, ਪਲਾਹ ਸਾਈਡ ਘੁੰਮੇ ਫਿਰੇ ਨੇ, ਫਿਰ ਇੱਥੇ ਕਿਤੇ ਆਪਣੇ ਬੈਠੇ ਖਲੋਤੇ, ਇੱਥੇ ਖਾਧੀ ਪੀਤੀ ਜਾਣਾ। ਸਾਨੂੰ ਕੋਈ ਪਤਾ ਨਹੀਂ। ਮੈਨੂੰ ਨਿਆਣੇ ਕਹਿੰਦੇ ਵੀ ਜਾ ਡੈਡੀ ਪਤਾ ਕਰੀ। ਮੈਂ ਕਿਹਾ ਚੱਲ ਆਪਾਂ ਐਂ ਦਾ ਅੱਗੇ ਕਰੀ ਦਸ ਵਜੇ ਆ ਜਾਂਦਾ, ਕ੍ਰੈਸ਼ ਤੋਂ ਜਾਂਦਾ ਕਿ ਕੰਮ ਕਰਦਾ ਰਿਹਾ ਤੇ ਕੀੜੀਆਂ ਇੱਥੇ ਕੋਟ ਨੂੰ ਕਈ ਵਾਰ ਗਿਆਰਾਂ ਵਜੇ ਬਾਰਾਂ ਵਜੇ ਆ ਜਾਂਦੇ ਰਹੇ ਕ੍ਰੈਸ਼।
ਉਹ ਸਰ ਪੈਰਾਂ ਪੂਰਾਂ ਦੇ ਨਿਸ਼ਾਨ
ਮੈਂ ਕਿਹਾ ਆ ਜਾਏਗਾ, ਦਸ ਗਿਆਰਾਂ ਵਜੇ ਆ ਜਾਏਗਾ
ਅਤੇ
ਤੁਹਾਡਾ ਕੀ ਲੱਗਦਾ?
ਮੇਰਾ ਬੇਟਾ ਸਰ।
ਹਾਂ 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 ਹਾਂ
ਉਹਦੇ ਵਿੱਚੋਂ ਘਰ ਪੁੱਜਿਆ ਨਹੀਂ, ਇਹ ਫਿਰ ਦਿਨ ਚੜਿਆ, ਮੈਂ ਕਿਹਾ ਚੱਲ ਆ ਜਾਏਗਾ। ਮੈਂ ਚਲ ਗਿਆ ਖੇਤ 'ਚ ਪੈਲੀ ਲਾਣਾ, ਮੈਂ ਜਾ ਕੇ ਮੋਟਰ ਛਣੀ ਪੈਲੀ ਵਾਹਣ ਡਿਆ ਸੀ।
ਹਾਂਜੀ ਹਾਂਜੀ, ਮੈਂ ਦੱਸਦਾ ਸਰ ਤੁਹਾਨੂੰ, ਹੁਣੇ ਦੱਸਦਾ।
ਮੈਨੂੰ ਬਾਹਰ ਫੋਨ ਗਿਆ, ਮੁੰਡਾ ਲੈਣ ਗਿਆ ਬਲਜੀਤ, ਮੈਨੂੰ ਕਹਿੰਦਾ ਪੂਰਾ ਹੋ ਗਿਆ।
ਇਹ ਦਾਰੂ ਜੇਂਟ ਕੁਝ ਪੀਤੀ ਇਹਨਾਂ ਨੇ?
ਹਾਂਜੀ ਸਰ। ਉਹ ਲੁੱਟ ਖੋਹ ਲੱਭਣੇ, ਖੂਨ ਕੱਢਿਆ ਦਾ, ਉਹਦੀ ਬਾਲੀ ਲਾ ਕੇ ਲਾ ਕੇ ਮੋਬਾਈਲ ਨਹੀਂ ਉਹਦਾ, ਪੈਰਾਂ ਤੋਂ ਖੂਨ ਕੱਢੇ ਦਾ, ਕੰਨਾਂ ਤੋਂ ਖੂਨ ਕੱਢੇ ਦਾ, ਬਾਲੀ ਸੋਨੇ ਦੀ ਲੈ ਕੇ ਦਾ, ਉਹਦਾ ਮੋਬਾਈਲ ਫਰਸ਼ ਕੋਈ ਨਹੀਂ ਹੈਗਾ।
ਕਰਦੇ ਕਰਦੇ ਆ ਸਰ, ਕਰਦੇ
ਅੰਨਾ ਨੂੰ ਸਬੂਤ ਹੁੰਦਾ ਵੀ ਉਹ ਜਦੋਂ ਉੱਥੋਂ ਆਇਆ ਬਾਈ ਹਜ਼ਾਰ ਰੁਪਏ ਦੇ ਕੋਲ ਹੀ ਖਾਤੇ 'ਚ, ਪਰ ਦਸ ਹਜ਼ਾਰ ਆ ਗਿਆ ਕਿ ਪੰਜ ਹਜ਼ਾਰ ਆ ਗਿਆ ਸੀ।
ਇਹਦਾ ਨਾਮ ਸਰ ਚਰਨਜੀਤ ਸਿੰਘ ਸਾਨੂੰ ਬਲਵੰਤ ਸਿੰਘ। ਇਹ ਸਰ ਜੱਟ
ਉੱਥੋਂ ਮਤਲਬ ਰਿਪੋਰਟ ਚਲੀ ਹੈ, ਜਿਸ ਮਾਲਕ ਕੋਲ ਕੰਮ ਕਰਦਾ, ਉਹਨਾਂ ਆਖਿਆ ਵੀ ਇਹਦਾ ਬਾਈ ਹਜ਼ਾਰ ਰੁਪਏ ਬਣਿਆ, ਬਾਈ ਹਜ਼ਾਰ ਮੈਂ ਦੇ ਦਿੱਤਾ ਇਹਨੂੰ।
ਸੱਤੇ।
ਹਾਂਜੀ, ਹੁਣ ਪਤਾ ਨਹੀਂ ਇਹਦੇ ਅਕਾਊਂਟ 'ਚ ਦੋ ਹਜ਼ਾਰ ਰੁਪਈਆ ਕਿ ਚਾਰ ਹਜ਼ਾਰ, ਉਹਨੂੰ ਪਤਾ ਨਹੀਂ, ਦੇਖਿਆ ਨਹੀਂ। ਬਾਕੀ ਪੈਸੇ ਵੀ ਇਹਦੇ ਕੋਲ ਹੈਗੇ, ਉਹ ਵੀ ਲੈ ਗਿਆ।
ਹੁਣ ਸਰ, ਇੱਕ ਡੈੱਡ ਬੋਡੀ ਮਿਲੀ ਹੈ ਜਿਹੜੀ ਸਵੇਰੇ, ਕੀ ਮਾਮਲਾ ਸੀਗਾ?
ਬ੍ਰਦਰ, ਇਸ ਤਰ੍ਹਾਂ ਸੀਗਾ, ਆਪਣੇ ਅ, ਚੌਂਕੀ ਇੰਚਾਰਜ ਨੂੰ ਇਨਫੋਰਮੇਸ਼ਨ ਆਈ ਸੀਗੀ ਬੰਬਿਆਲ ਨੂੰ ਕਿ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਪਿੰਡ ਪਲਾਹ ਦੇ ਲਾਗੇ ਜਿਹੜੀ ਇੱਕ ਡੈੱਡ ਬੋਡੀ ਪਈ ਹੈ। ਮੌਕੇ ਤੇ ਮੁੜ ਕੇ ਫਿਰ ਐਸਐਚਓ ਸਾਹਿਬ ਆਪਣੇ ਰੋਡ ਜੈਮਲ ਸਿੰਘ ਤੇ ਚੌਂਕੀ ਇੰਚਾਰਜ ਪਹੁੰਚਦੇ ਨੇ। ਉੱਥੇ ਜਾ ਕੇ ਦੇਖਦੇ ਜਦੋਂ ਪਤਾ ਲੱਗਦਾ ਕਿ ਅ, ਉਹ ਡੈੱਡ ਬੋਡੀ ਜਿਹੜੀ ਹੈ ਉਹ ਚਰਨਜੀਤ ਸਿੰਘ ਨਾਂ ਦਾ ਵਿਅਕਤੀ ਹੈ ਜਿਹੜਾ ਰਹਿਣ ਵਾਲਾ ਪਲਾਹ ਦਾ, ਉੱਥੇ ਉਹਦਾ ਫਾਦਰ ਵੀ ਮੌਜੂਦ ਸੀਗਾ। ਦੇਖਣ ਵਿੱਚ ਆਇਆ ਕਿ ਅ, ਚਰਨਜੀਤ ਜਿਹੜਾ ਇਹ ਗੁਜਰਾਤ ਦੇ ਵਿੱਚ ਕਿਸੇ ਕੰਪਨੀ ਦੇ ਵਿੱਚ ਪੋਕਲੈਂਡ ਮਸ਼ੀਨ ਚਲਾਉਂਦਾ ਸੀਗਾ ਔਰ ਉੱਥੇ ਹੀ ਆਪਣੇ ਖੋਜਕੀ ਚੱਕ ਪਿੰਡ ਦਾ ਵੀ ਇੱਕ ਕਾਲੂ ਪਠਾਨੀਆ ਨਾਂ ਦਾ ਜਿਹੜਾ ਸੀਗਾ ਬੰਦਾ, ਉਹ ਵੀ ਉੱਥੇ ਕੋ- ਅਹ ਕੰਮ ਕਰਦਾ ਸੀਗਾ, ਜਿੱਥੇ ਉਹਨਾਂ ਦੀ ਕੋਈ ਆਪਸ 'ਚ ਰੰਜਿਸ਼ਬਾਜੀ ਸੀਗੀ। Then after that ਉਹ ਰਾਤੀ ਕਿਤੇ ਉਹਨਾਂ ਨੂੰ ਆਪਸ ਵਿੱਚ ਉਹਨੂੰ ਸੱਦਿਆ ਉਹਨੇ ਤੇ ਸੱਦ ਕੇ ਤੇ ਆਪਸ 'ਚ ਗੱਲਾਂ ਬਾਤਾਂ ਹੋਈਆਂ। ਮੇ ਵੀ ਉਸ ਤੋਂ ਬਾਅਦ ਕਿਤੇ ਉਹਨਾਂ ਦੀ ਆਪਸ 'ਚ ਝੜਪ ਹੋਈ ਹੈ, ਜਿਹਦੇ ਵਿੱਚ ਅ, ਚਰਨਜੀਤ ਦੀ ਡੈਥ ਹੋ ਜਾਂਦੀ ਹੈ। ਸੋ ਆਪਾਂ ਟੀਮਾਂ ਭੇਜ ਦਿੱਤੀਆਂ ਨੇ ਕਾਲੂ ਪਠਾਣੀ ਨੂੰ ਅਰੈਸਟ ਕਰਨ ਵਾਸਤੇ। ਅਗਰ ਜੋ ਵੀ ਤੱਥ ਸਾਹਮਣੇ ਆਉਣਗੇ, ਤੁਹਾਡੇ ਨਾਲ ਸਾਂਝੇ ਕਰ ਦਿੱਤੇ ਜਾਣਗੇ। Thank you very much.